ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਹੁਤ-ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਜਿਹੜੀ ਪ੍ਰੈਸ ਕਾਨਫਰੰਸ ਬਿਊਰੋ ਦੇ ਵੱਲੋਂ ਕੇਂਦਰ ਸਰਕਾਰ ਦੇ ਅੱਠਵੇਂ ਪੇ ਕਮਿਸ਼ਨ ਸਮੇਤ ਤੁਹਾਨੂੰ DA ਨਾ ਦਿੱਤੇ ਜਾਣ ਸੰਬੰਧੀ ਫਾਈਨਾਂਸ ਜਿਹੜੇ ਐਕਟ ਦੋ ਹਜ਼ਾਰ ਪੱਚੀ ਦੇ ਆਰਡਰ ਨੂੰ ਫੇਕ ਕਰਾਰ ਦਿੱਤੇ ਜਾਣ ਦੇ ਬਾਰੇ ਆਪਾਂ ਜ਼ਿਕਰ ਕਰਾਂਗੇ ਇਸ ਵੀਡੀਓ ਦੇ ਵਿੱਚ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ, ਚੈਨਲ ਤੇ ਨਵੇਂ ਹੋ ਚੈਨਲ ਜ਼ਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜ਼ਰੂਰ ਸ਼ੇਅਰ ਕਰਨਾ ਜੀ। ਸੋ ਦੋਸਤੋ, ਤੁਹਾਨੂੰ ਦੱਸ ਦਈਏ ਕਿ ਅੱਜ ਦੇ ਆਧੁਨਿਕ ਜ਼ਮਾਨੇ ਦੇ ਵਿੱਚ ਸੋਸ਼ਲ ਮੀਡੀਆ ਨੂੰ ਇਹ ਵੱਖਰਾ ਹੀ ਹਥਿਆਰ ਕਿਹਾ ਜਾ ਸਕਦਾ ਹੈ, ਜੋ ਕਦੇ-ਕਦੇ ਚਾਰੇ ਪਾਸੇ ਖੁਸ਼ੀਆਂ ਬਖੇਰ ਦਿੰਦਾ ਹੈ ਤੇ ਕਦੇ-ਕਦੇ ਲੱਖਾਂ ਲੋਕਾਂ ਦੇ ਵਿੱਚ ਨਿਰਾਸ਼ਾ ਤੇ ਭਰ ਦਿੰਦਾ ਹੈ। ਫਿਰ ਵੀ ਭਾਵੇਂ ਜਿਹੜੀ ਖੁਸ਼ੀਆਂ ਵਾਲਾ ਜਾਂ ਨਿਰਾਸ਼ਾ ਜਿਹੜਾ ਵਾਲੀਆਂ ਖਬਰਾਂ ਝੂਠ ਤੇ ਫੇਕ ਹੀ ਕਿਉਂ ਨਾ ਹੋਣ, ਇੱਕ ਐਕਟ ਦੋ ਹਜ਼ਾਰ ਪੱਚੀ ਨੂੰ ਸੋਸ਼ਲ ਮੀਡੀਆ ਤੇ ਖਾਸ ਤੌਰ ਦੇ ਉੱਤੇ ਪੈਨਸ਼ਨ ਗਰੁੱਪਾਂ ਦੇ ਵਿੱਚ ਇੱਕ ਐਸੀ ਪੋਸਟ ਸਾਂਝੀ ਕੀਤੀ ਗਈ ਹੈ ਜਿਸ ਨੇ ਲੱਖਾਂ ਹੀ ਪੈਨਸ਼ਨਰ ਦੇ ਵਿੱਚ ਨਿਰਾਸ਼ਾ ਅਤੇ ਮਾਯੂਸੀ ਭਰ ਦਿੱਤੀ ਹੈ। ਖਬਰ ਇਹ ਸੀ ਕਿ ਕੇਂਦਰ ਸਰਕਾਰ ਦੁਆਰਾ ਫਾਈਨਾਂਸ ਦੋ ਹਜ਼ਾਰ ਪੱਚੀ ਨੂੰ ਸੰਸਦ ਦੇ ਵਿੱਚ ਪਾਸ ਕਰ ਦਿੱਤਾ ਗਿਆ ਹੈ। ਇਹਦੇ ਤਹਿਤ ਕੇਂਦਰ ਦੇ ਅੱਠਵੇਂ ਤਨਖਾਹ ਕਮਿਸ਼ਨ ਦੇ ਵਿੱਚ ਪੈਨਸ਼ਨਰਸ ਨੂੰ ਕੋਈ DA ਵਾਧਾ ਜਾਂ ਫਿਰ ਹੋਰ ਬੈਨੀਫਿਟ ਨਹੀਂ ਮਿਲਣਗੇ ਅਤੇ ਭਵਿੱਖ ਦੇ ਵਿੱਚ ਪੈਨਸ਼ਨਰ ਦੇ DA ਦੇ ਵਿੱਚ ਵਾਧਾ ਕੀਤਾ ਜਾਏਗਾ ਅਤੇ ਜੇਕਰ ਸਰਕਾਰ ਦੀ ਜਿਹੜੀ ਮਨਸ਼ਾ ਹੋਈ ਤਾਂ ਜਿਹੜਾ ਕਿ ਸਾਲ ਵਾਈਜ਼ ਕਦੇ ਜੇ DA ਦੇ ਵਿੱਚ ਵਾਧਾ ਕਰ ਵੀ ਦਿੱਤਾ ਗਿਆ ਤਾਂ ਕਈ ਪਿਛਲੇ ਬਕਾਇਆ ਜਿਹੜਾ ਨਹੀਂ ਦਿੱਤਾ ਜਾਵੇਗਾ। ਸੋ ਦੋਸਤੋ, ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਜਿਹੜੀਆਂ ਵੀਡੀਓ ਵਾਇਰਲ ਹੋ ਰਹੀਆਂ ਨੇ, ਜਿਹੜੀਆਂ ਕਿ ਕਈ ਪ੍ਰਤੀ ਭਰੋਸੇਮੰਦ ਚੈਨਲ ਦੁਆਰਾ ਵੀ YouTube ਤੇ ਸ਼ੇਅਰ ਕੀਤੀਆਂ ਗਈਆਂ ਨੇ। ਪੈਨਸ਼ਨ ਗਰੁੱਪਾਂ ਦੇ ਵਿੱਚ ਇੱਕ ਪੈਨਸ਼ਨਰਸ ਦੇ ਵੱਲੋਂ ਸਾਂਝੇ ਕਰਨ ਦਾ ਜ਼ੋਰ ਫੜ ਲਿਆ ਗਿਆ ਹੈ ਹੋਵੇ, ਉਸ ਨੂੰ ਅੰਗਰੇਜ਼ੀ ਦੇ ਵਿੱਚ ਅਤੇ ਪੰਜਾਬੀ ਭਾਸ਼ਾ ਦੇ ਵਿੱਚ ਇੱਕ ਵਾਰ ਨਹੀਂ ਬਲਕਿ ਇੱਕ ਹੀ ਗਰੁੱਪ ਦੇ ਵਿੱਚ ਮੈਂਬਰਾਂ ਰਾਹੀਂ ਪੰਜ ਛੇ ਛੇ ਵਾਰ ਉਸੇ ਹੀ ਪੋਸਟ ਨੂੰ ਸਾਂਝਾ ਕੀਤਾ ਗਿਆ ਹੈ, ਜਿਸ ਦੇ ਨਾਲ ਸਾਰਿਆਂ ਨੂੰ ਯਕੀਨ ਹੋ ਗਿਆ ਹੈ ਕਿ ਇਹ ਖਬਰ ਵਾਕਿਆ ਹੀ ਸੱਚੀ ਹੈ ਅਤੇ ਹੁਣ ਕੇਂਦਰ ਸਰਕਾਰ ਦੀ ਤਰਜ਼ ਤੇ ਸਟੇਟਾਂ ਦੇ ਪੈਨਸ਼ਨਰਸ ਨੂੰ ਜਿਹੜਾ DA ਦੇ ਵਿੱਚ ਵਾਧੇ ਤੇ ਹੱਥ ਤੋਂ ਜਿਹੜਾ ਕਿ ਵਾਂਝਾ ਰੱਖਣ ਕੇ ਉਹਨਾਂ ਦੇ ਨਾਲ ਖਿਲਵਾੜ ਕੀਤਾ ਜਾਏਗਾ। ਪਰੰਤੂ ਹੁਣ ਇੱਕ ਹੋਰ ਪੋਸਟ ਗਰੁੱਪਾਂ ਦੇ ਵਿੱਚ ਕਈ ਵਾਰ ਸ਼ੇਅਰ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਪੈਨਸ਼ਨ ਇਨਫੋਰਮੇਸ਼ਨ ਜਿਹੜੀ ਬਿਊਰੋ ਦੁਆਰਾ ਪ੍ਰੋਵਾਈਡ ਕੀਤਾ ਜਾ ਰਿਹਾ ਹੈ ਕਿ ਪੈਨਸ਼ਨਰ ਦਾ DA ਸਸਪੈਂਡ ਕੀਤੇ ਜਾਣ ਦਾ ਆਰਡਰ ਫੇਕ ਵੀ ਜਿਹੜੇ ਤੇ ਮਿਨਿਸਟਰੀ ਆਫ ਫਾਈਨਾਂਸ ਨੇ ਅਜਿਹਾ ਕੋਈ ਵੀ ਆਰਡਰ ਜਾਰੀ ਨਹੀਂ ਕੀਤਾ। ਹੁਣ ਜਿਹੜੀ ਇਨਫੋਰਮੇਸ਼ਨ ਜਦੋਂ ਹੋ ਕੇ ਤੇ ਇਸ ਕਮੇਟੀ ਕਰਨ ਨਾਲ ਜਿੱਥੇ ਲੱਖਾਂ ਹੀ ਪੈਨਸ਼ਨਰਸ ਨੇ ਸੁੱਖ ਦਾ ਸਾਹ ਲਿਆ ਹੈ, ਉਹ ਤੇ ਇੱਕ ਵੱਡਾ ਸਵਾਲ ਬਹੁਤ ਸਾਰੇ ਲੋਕਾਂ ਦੇ ਮਨਾਂ ਦੇ ਵਿੱਚ ਪੈਦਾ ਕਰ ਦਿੱਤਾ ਹੈ ਕਿ ਜੇ D A ਜਿਹੜਾ ਹੈ ਕਿ ਸਸਪੈਂਡ ਕਰਨ ਵਾਲੀ ਖਬਰ ਫੇਕ ਸੀ, ਤਾਂ ਫਿਰ ਇਸ ਨੂੰ ਇੰਨੇ ਵੱਡੇ ਲੈਵਲ ਤੇ ਸੋਸ਼ਲ ਮੀਡੀਆ ਦੇ ਰਾਹੀਂ ਜਾਂ ਫਿਰ ਪੜ੍ਹੇ ਲਿਖੇ ਬੁੱਧੀਜੀਵੀ ਤੇ ਵੱਡੀਆਂ ਵੱਡੀਆਂ ਪੋਸਟਾਂ ਤੋਂ ਰਿਟਾਇਰ ਹੋਏ ਪੈਨਸ਼ਨਰ ਨੇ ਇਸ ਨੂੰ ਸੱਚ ਮੰਨ ਕੇ ਕਈ ਕਈ ਵਾਰ ਲੋਕਾਂ ਦੇ ਵਿੱਚ ਸ਼ਰ ਜਿਹੜੇ ਕਿ ਸ਼ੇਅਰ ਕਿਉਂ ਕੀਤਾ? ਕਿ ਇਹ ਸਭ ਕੁਝ ਕਿਸੇ ਚਲਾਕ ਵਿਅਕਤੀ ਦੁਆਰਾ ਪੈਨਸ਼ਨਰ ਦੇ ਵਿੱਚ ਜਿਹੜਾ ਕਿ ਜਿਹੜਾ ਕਿ ਪੈਕ ਕਰਵਾਉਣ ਦੀ ਜਿਹੜੀ ਹੈ ਕੀਤਾ ਗਿਆ ਸੀਗਾ, ਜਾਂ ਫਿਰ ਇਹਦਾ ਕੋਈ ਹੋਰ ਮਕਸਦ ਸੀ? ਸੋ ਦੋਸਤੋ, ਇੱਕ ਇਸ ਵੀਡੀਓ ਦੇ ਵਿੱਚ ਇੰਨਾ ਹੀ। ਜੇਕਰ ਚੈਨਲ ਤੇ ਨਵੇਂ ਹੋ, ਚੈਨਲ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜਰੂਰ ਸ਼ੇਅਰ ਕਰਨਾ। ਸੋ ਦੋਸਤੋ, ਤਾਂ ਕਿ ਸਭ ਨੂੰ ਪੈਨਸ਼ਨਰਸ ਨੂੰ ਪਤਾ ਲੱਗ ਸਕੇ ਕਿ ਇਹ ਜਿਹੜੀ ਨਿਊਜ਼ ਹੈ, ਪੋਸਟ ਹੈ ਜਿਹੜੀ ਹੈ ਵਾਰ-ਵਾਰ ਗਰੁੱਪਾਂ ਦੇ ਵਿੱਚ ਸ਼ੇਅਰ ਹੋ ਰਹੀ ਹੈ, ਉਹ ਇੱਕ ਫੇਕ ਨਿਊਜ਼ ਹੈ। ਸੋ ਦੋਸਤੋ, ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ।